ਇਹ ਹੁਣ ਤੁਹਾਡੇ ਵੇਖ ਕੇ ਤੁਹਾਡੇ ਮੂੰਹ 'ਚ ਪਾਣੀ ਆਇਆ ਹੋਊਗਾ ਜ਼ਰੂਰ। ਨਾਲ ਗੋਭੀ ਰਗੜ ਲੈਣੀ ਹੈ ਤੇ ਇਹਦਾ ਟੇਸਟ ਬਹੁਤ ਵਧੀਆ ਆਉਣਾ। ਜਵਾਰ ਦਾ ਆਟਾ ਤੇ ਹੁਣ ਵੇਖਦੇ ਆਂ ਜੀ ਰੋਟੀ ਬਣ ਗਈ ਆ ਕਿ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਧਰ ਰੋਟੀ ਪਾਣੀ ਲੱਗਾ ਵਾ ਹੁਣ ਤੇ ਮੰਮੀ ਜੀ ਲੱਗੇ ਆ ਰੋਟੀਆਂ ਲਾਉਣ ਤੇ ਮੈਨੂੰ ਕਹਿੰਦੇ ਆਣ ਕੇ ਵਲੌਗ ਬਣਾ ਲੈ ਮੈਂ ਕੁਝ ਵੱਖਰਾ ਕਰਨ ਲੱਗੀ ਆ। ਜਵਾਰ ਦਾ ਆਟਾ ਬਈ। ਹਾਂ ਤੇ ਨਾਲ ਪਾਲਕ ਨਹੀਂ ਮਹ ਮੇਥੇ ਮੇਥੇ ਠੀਕ ਆ ਜਿਹੜੇ ਉਦਨਿਆਂ ਹੁੰਦੇ ਹਨ ਤੇ ਅਮਨ ਨੇ ਹਾਲੀਆਂ ਨਰਚਾ ਤੇ ਅਦਰਕ ਤੇ ਵਿੱਚ ਇਤਰੀਆਂ ਪਾਲਕ ਦੀ ਗ੍ਰੈਂਡ ਕਰਤਾ ਲਓ ਜੀ ਅੱਜ ਬਣ ਲੱਗੀ ਆ ਬਣ ਲਕੀਆਂ ਵਾ ਰੋਟੀਆਂ ਆਲੂ ਵਾਲੀਆਂ ਤੁਸੀਂ ਖਾਧੀਆਂ ਹੋਣੀਆਂ ਵਾ ਤੇ ਪਰ ਜਵਾਰ ਦੇ ਆਟੇ ਦੇ ਵਿੱਚ ਮੇਥੀ ਪਾ ਕੇ ਤੇ ਨਾਲ ਆ ਕੀ ਗੋਭੀ ਪੈਣੀ ਆ ਨਾ ਗੋਭੀ ਦਾ ਕਰ ਲੈਣਾ ਇਹਦੇ ਵਿੱਚ ਇਹਦਾ ਟੇਸ ਬਹੁਤ ਵਧੀਆ ਆਉਣਾ ਜਵਾਰ ਦਾ ਆਟਾ ਤੇ ਮੇਥੇ ਤੇ ਨਾਲ ਗੋਭੀ ਰਗੜ ਕੇ ਲੱਗੀਆਂ ਜੇ ਰੋਟੀਆਂ ਲੱਥਣ ਹੈ ਹਾਂ ਤੇ ਮਸਾਲੇ ਮਸੂਲੇ ਪੈਣੇ ਹੋਣੇ ਆ ਮਸਾਲੇ ਤੇ ਕੌਣਾ ਹੀ ਆ ਫਿਰ ਪਿਆਜ਼ ਪਿਆਜ਼ ਨਹੀਂ ਪਾੜੇ ਅੱਛਾ ਪਿਆਜ਼ ਨਹੀਂ ਪੋਣੇ ਕਿਉਂ ਪਿਆਜ਼ ਤਾਂ ਇਹਨਾਂ ਰੋਟੀ ਫਟ ਜਾਂਦੀ ਹੈ ਅੱਛਾ ਫਿਰ ਉਹ ਮੋਟਾ ਮੋਟਾ ਜੀਂਦਾ ਨਾ ਹੈ ਚ ਅੱਛਾ ਅੱਛਾ ਠੀਕ ਹੈ ਤੇ ਫੇਰ ਬਿਨਾ ਪਿਆਜ਼ ਤੋਂ ਸਵਾਦ ਲੱਗਣਗੇ ਆਏ ਮੈਂ ਤਾਂ ਵੇਖੀ ਸਹੀ ਹੈ ਹੈ ਤੋ ਖਾਈ ਜਾਣੀ ਆ ਮੈਂ ਲਾਈ ਜਾਣੀ ਆ ਨਹੀਂ ਜਦੋਂ ਢਿੱਡ ਭਰ ਗਿਆ ਤੋ ਖਲੋ ਜਾਣਾ ਵਾਂਗੇ ਸਵਾਦ ਮਮੀ ਨੂੰ ਜਾਣਾ ਚਲੋ ਫਿਰ ਸ਼ਾਮਣ ਇੱਧਰ ਡਈਆ ਗੋਭੀ ਰਗੜਨਾ ਹੈ ਠੀਕ ਹੈ ਤੇ ਇੱਧਰ ਮੰਮੀ ਜੀ ਲੱਗੇ ਆ ਰੋਟੀਆਂ ਨੂੰ ਮਸਾਲੇ ਨੂੰ ਸੁਣ ਲੈ ਹਮ ਮਸਾਲੇ ਕਿਹੜੇ ਕਿਹੜੇ ਪੈਣ ਲੱਗਿਆ ਫਿਰ ਇਹ ਉਹ ਬਈ ਇਹ ਜਿਹੜੇ ਆਪਣੇ ਲੋਨਦਾਨੇ ਵਿੱਚ ਹੁੰਦੇ ਆ ਚਲੋ ਆਓ ਫਿਰ ਤੇ ਨਮਕ ਹਾਂਜੀ ਸੁਆਦ ਨੂੰ ਸਾਹ ਹਾਂਜੀ ਤੇ ਗਰਮ ਮਸਾਲਾ ਠੀਕ ਹੈ ਠੀਕ ਤੇ ਥੋੜੀ ਜਿਹੀ ਪੌਣੇ ਆ ਲਾਲ ਮਿਰਚ ਅੱਛਾ ਲਾਲ ਮਿਰਚ ਪਾਈ ਜਨਾ ਥੋੜੀ ਪੌਣੇ ਆ ਤੇ ਥੋੜੀ ਜਿਹੀ ਪਾ ਲੈਣੇ ਵਿੱਚ ਹਲਦੀ ਹੂੰ ਕਲਰ ਵਧੀਆ ਆਉਂਦਾ ਠੀਕ ਆ ਠੀਕ ਆ ਜੀ ਤੇ ਆਹ ਸਾਡੇ ਮਸਾਲੇ ਤੇ ਹੁਣ ਪਾ ਕੇ ਗੋਭੀ ਤੇ ਇਹਨੂੰ ਮਿਕਸ ਕਰਕੇ ਨਾ ਤੇ ਅਸੀਂ ਕੋਸੇ ਜਿਹਾ ਪਾਣੀ ਨਾ ਮਤਲਬ ਕੋਸਾ ਪਾਣੀ ਕੀਤਾ ਵਾ ਤੇ ਇਹਦੇ ਨਾਲ ਆਟਾ ਗੁੰਨਾਂਗੇ ਅੱਛਾ ਠੀਕ ਆ ਜੀ ਠੀਕ ਆ ਇਹਨਾਂ ਆਟਾ ਬਹੁਤ ਵਧੀਆ ਗੁੱਜਦਾ ਤੇ ਬੰਦੇ ਬੰਨ ਜੇ ਰੋਟੀ ਟੁੱਟਦੀ ਜਾਂਦੀ ਆ ਨਾ ਹਾਂਜੀ ਤੇ ਇਦਾਂ ਰੋਟੀ ਜੇ ਟੁੱਟਣੀ ਨਹੀਂ ਆ ਇਹ ਵੀ ਗੱਲ ਹੈ ਕੀ ਆ ਹਾਂ ਅੱਛਾ ਤੇ ਇਹ ਨੂੰ ਕਰਦਾ ਰੇ ਮਿਸ ਤੇ ਤੇਰੇ ਤੇ ਲਈ ਮੈਂ ਵਾਟ ਪਾਏ ਆ ਤੇ ਰੋਟੀ ਤਾਂ ਹੀ ਸੁਆਦ ਲੱਗਦਣੀ ਆ ਤੇ ਜੇ ਨਾ ਟੁੱਟੂਗੀ ਤੇ ਫਿਰ ਤੁਸੀਂ ਵੀ ਸਰ ਜਾਨੀ ਜ਼ਰੂਰ ਟਰਾਈ ਕਰਿਓ ਫੇਰ ਤੇ ਤੁਸੀਂ ਸਿੰਪਲ ਵੀ ਲਾ ਲੈਣੀਆਂ ਵਾ ਹਨਾ ਮੰਮੀ ਜੇ ਇਹ ਬਣ ਇਹ ਬਣਾ ਲਈਏ ਤੇ ਫਿਰ ਸਿੰਪਲ ਵੀ ਲੱਥ ਜਾਂਦੀਆਂ ਲੱਥ ਜਾਂਣੀਆਂ ਸੋਖੀਆਂ ਹਨਾ ਹਾਂ ਤੇ ਜਿਹਨਾਂ ਨੂੰ ਨਹੀਂ ਲਾਉਣੀ ਆਂ ਦਿਓ ਉਹ ਇਦਾਂ ਏ ਦਾਦਾ ਕੇ ਨਾ ਕੀ ਨਾ ਹਾਂਜੀ ਤੇ ਕੋਲੋਂ ਥਿੰਡਿਆ ਹਾਂਜੀ ਉਹਦੇ ਉੱਤੇ ਬਹੁਤ ਦੇ ਰੋਟੀ ਬੰਦੀ ਨਾਲੇ ਪਤਲੀ ਬੰਦੀ ਅੱਛਾ ਤੁਸੀਂ ਇਤਰਾ ਨੋਨੇ ਮਮੀ ਮੈਂ ਤਾਂ ਆਪਣੇ ਨੋਨੇ ਆ ਤੇ ਜਦੋਂ ਕਿ ਤੇ ਹੁਣ ਲਾਵੇ ਚਾਹ ਬਣਾ ਏਦਾਂ ਲੰਦੀ ਅੱਛਾ ਅੱਛਾ ਚਲੋ ਜੀ ਇਧਰ ਅਮਨ ਗੋਭੀ ਰਗੜਦੀ ਆ ਇਹ ਰਗੜਦੀ ਜਦੋਂ ਗੋਭੀ ਫਿਰ ਇਹਦੇ ਵਿੱਚ ਐਡ ਕਰਕੇ ਤੇ ਤੁਹਾਨੂੰ ਫਿਰ ਰੋਟੀਆਂ ਜਦੋਂ ਲੱਤਦੀਆਂ ਨਾਲ-ਨਾਲ ਵਲੌਗ ਦੱਸਦੇ ਹਾਂ ਠੀਕ ਆ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਗੋਦੀ ਤੇ ਗੋਭੀ ਨੂੰ ਕਰਾਂਗੇ ਏਦਾਂ ਮਿਕਸ ਤਾ ਗੋਬਨ ਮਿਕਸ ਕਰਤਾ ਹਾਂ ਤੇ ਮੈਂ ਸਾਰੇ ਮਸਾਲੇ ਹੀ ਪਾ ਦਿੱਤੇ ਸਾਰਾ ਕੁਝ ਹਾਂਜੀ ਤੇ ਹੁਣ ਅਸੀਂ ਗਰਮ ਪਾਣੀ ਨਾਲ ਆਟਾ ਜਿਹੜਾ ਉਹ ਬੰਨਾਂਗੇ ਤੇ ਥੋੜਾ ਥੋੜਾ ਪਾਣੀ ਪਾ ਕੇ ਬੰਨਾਂਗੇ ਕਿ ਆਟਾ ਸਾਡਾ ਜਿਹੜਾ ਪਤਲਾ ਨਾ ਹੋ ਜਾਏ ਹਨਾ ਹਾਂਜੀ ਲਓ ਜੀ ਇਧਰ ਆਟਾ ਗੁੱਝ ਗਿਆ ਵਾ ਤੇ ਹੁਣ ਤਿਆਰੀ ਆ ਰੋਟੀ ਵੇਲਣ ਦੀ ਮੈਂ ਸਾਰਾ ਇਹ ਆਟਾ ਮਲ ਕੇ ਰੱਖ ਲਿਆ ਵਾ ਤੇ ਮੈਂ ਚੱਲੇ ਦੋ ਹੋ ਜਾਊਗਾ ਨਾ ਤੇ ਫਿਰ ਮਿੰਟੋ ਮਿੰਟਲ ਦੰਦਤੀ ਆ ਜਾਣਗੇ ਹਨਾ ਅੱਛਾ ਤੇ ਹਾਂਜੀ ਲਓ ਹੁਣ ਰੋਟੀ ਲਾਉਣ ਲੱਗੇ ਆ ਤੇ ਵੇਖ ਲਓ ਜਿਨ੍ਹਾਂ ਨੂੰ ਨਹੀਂ ਹੁੰਦੀ ਲਾਉਣੀ ਹੈ ਨਾ ਜਿਹੜੇ ਕਹਿੰਦੇ ਆ ਆਪ ਹੀ ਸਾਡੇ ਕੋਲ ਨਹੀਂ ਲੱਥਦੀ ਤੇ ਸਿੰਪਲ ਵੀ ਜੇ ਤੁਸੀਂ ਲਾ ਲੋਗੇ ਜੇ ਤੁਸੀਂ ਆਹ ਵਾਲੀ ਸੇਕ ਲੋਗੇ ਤੇ ਫਿਰ ਸਿੰਪਲ ਵੀ ਲਾ ਹੀ ਲਵੋਗੇ ਕਣੀ ਮੰਮੀ ਇਤਨਾ ਹੀ ਹੈ ਨਾ ਇਹ ਮੇਰਾ ਮਤਲਬ ਹੈ ਜਿੱਤਾ ਹੁਣ ਪਿੰਨੋ ਤੇ ਸ਼ੁਰੂ ਸ਼ੁਰੂ ਚ ਮੰਮੀ ਇਦਾਂ ਹੀ ਲਾਉਂਦੀ ਰਹੀ ਹੈ ਚੱਕਲੇ ਤੇ ਅੱਛਾ ਤੇ ਹੌਲੀ ਹੌਲੀ ਫੇ ਚਾਜ ਆ ਜਾਂਦੀ ਹੁੰਦੀ ਹੈ ਤੇ ਕੋਈ ਨਹੀਂ ਲੱਗਿਆ ਰੋ ਤੁਹਾਨੂੰ ਚਾਜ ਜਰੂਰ ਆਊਗੀ ਹਾਂ ਤੇ ਐਂ ਇਹ ਤੇ ਹੱਥ ਨਾਲ ਲਾ ਲੀ ਦੀਆਂ ਮੰਮੀ ਜੀ ਤੇ ਹੱਥ ਨਾਲ ਲਾ ਲਿੰਦੇ ਆ ਫਿਰ ਕਿਉਂਕਿ ਹੁਣ ਅਭਿਆਸ ਹੋ ਗਿਆ ਨਾ ਇਹ ਤੇ ਹੁਣ ਤਵਾ ਵਾ ਨਾ ਅਸੀਂ ਲੋਹੇ ਤੇ ਵੀ ਲਾਉਂਦੇ ਰਹੇ ਆ ਚਾਰ ਚਾਰ ਨਟੇ ਇਕੱਠੀਆਂ ਬੰਦੇ ਰਹੇ ਆ ਹਾਂ ਚਲੋ ਜੀ ਐਦਾਂ ਭੁੰਦੇ ਮੰਮੀ ਜੀ ਰੋਟੀ ਹੈ ਮੰਮੀ ਤੇਰਾ ਟੁੱਟਦੀ ਨਹੀਂ ਤੁਹਾਡੇ ਕੋ ਨਾ ਹਾਂ ਮੰਨੋ ਇਦਾਂ ਵਧੀਆ ਲੱਗਦੀ ਆ ਹਾਂਜੀ ਤੇ ਤਵੇ ਨੂੰ ਲਾ ਲਾਂਗੇ ਅਸੀਂ ਥੋੜਾ ਜਿਹਾ ਤੇਲ ਹਾਂਜੀ ਸਰ ਫਾਇੰਡ ਅਛਾ ਜਿਹੜੀ ਰੋਟੀ ਆ ਸੋਖੀ ਦੱਸ ਜੂਗੀ ਹੈ ਨਾ ਤੇ ਆ ਵੇਖੋ ਜਿੱਦਾਂ ਮਮੀ ਜੀ ਨੇ ਲਾਈ ਹੈ ਨਾ ਇਹਨਾਂ ਦੇ ਕੰਡੇ ਜਿਹੜੇ ਆ ਥੋੜੇ ਥੋੜੇ ਹੋਏ ਲੋ ਪਾਟ ਗਏ ਆ ਤੇ ਇਹਦੇ ਨਾਲ ਇੱਥੋਂ ਹੀ ਕੁਲਕਰੀ ਹੋ ਜਾਣੀ ਆ ਹਾਂ ਹੈ ਨਾ ਪਰ ਟੁੱਟੇ ਨਹੀਂ ਆ ਇਹੋ ਹੀ ਵੇਖ ਲੋ ਹੈ ਤੇ ਜਿਹੜਾ ਅਸੀਂ ਪੇੜਾ ਵੀ ਥੋੜਾ ਹੀ ਲਵਾਂਗੇ ਨਾ ਜਿਹੜੀ ਰੋਟੀ ਪਤਲੀ ਲੱਗਦੀ ਆ ਤੇ ਜੇ ਪੇੜਾ ਹੀ ਮੋਟਾ ਲੈ ਲਿਆ ਫੇਰ ਰੋਟੀ ਜਿਹੜੀ ਮੋਟੀ ਦਤਣੀ ਆ ਤੇ ਇਸ ਕਰਕੇ ਪੇੜਾ ਪਤਲਾ ਛੋਟਾ ਹੀ ਲਿਆ ਕਰੋ ਛੋਟਾ ਹੀ ਹੈ ਨਾ ਹਾਂ ਪੇੜਾ ਛੋਟਾ ਲੈਣਾ ਵਾ ਹਾਂ ਚਲੋ ਇੱਕ ਵਾਰੀ ਫੇਰ ਦੂਜੀ ਹਾਂਜੀ ਹਾਂਜੀ ਦੱਸੋ ਮੈਂ ਰੋਟੀ ਫਿਰ ਜਿਆਦਾ ਫੇ ਵੱਡੀ ਹੁੰਦੀ ਜੇ ਵੱਡੀ ਹੋ ਜਾ ਫਿਰ ਟੁੱਟ ਜਾਂਦੀ ਹੈ ਨਾ ਆ ਇਹ ਵੀ ਹੈ ਤੇ ਛੋਟੇ ਪੇੜੇ ਦਾ ਰੋਟੀ ਜਿਹੜੀ ਛੋਟੀ ਲਾਦੀ ਹੈ ਤੇ ਹੁਣ ਲੱਗੇ ਆ ਜੀ ਦੂਸਰੀ ਰੋਟੀ ਵੇਲਣ ਤੇ ਨਾਲੇ ਖਾਣ ਚ ਵੀ ਸਵਾਦ ਲੱਗਦੀ ਹੈ ਨਾ ਹਾਂਜੀ ਦੂਸਰੀ ਲੱਗੇ ਰੋਟੀ ਵੇਲਣ ਅਜੇ ਨਹੀਂ ਵੇਲਣੀ ਅਜੇ ਉਹ ਲੱਤੂਗੀ ਤੇ ਫੇਰ ਕਿਉਂਕਿ ਮੈਂ ਹੱਥ ਤੇ ਰੱਖ ਕੇ ਰੱਖ ਲਈ ਤੇ ਫੇਰ ਟੁੱਟ ਜਾਣੀ ਹੈ ਹਾਂ ਇਹ ਵੀ ਗੱਲ ਹੈਗੀ ਆ ਤੇ ਉਹ ਠਹਿਰ ਕੇ ਵੇਲਦੇ ਆ ਇਹਨੂੰ ਸੇਕਦੇ ਆ ਅਜੇ ਤੱਕ ਹਾਂ ਚਲੋ ਇਹਨੂੰ ਸੇਕ ਲਓ ਤੇ ਨਾਲ ਆ ਦਹੀਂ ਹੈਗਾ ਨਾ ਹਾਂ ਦਹੀਂ ਉਹਦੇ ਨਾਲ ਖਾਨੇ ਆ ਤੇ ਨਾਲੇ ਤੁਹਾਨੂੰ ਟੇਸਟ ਵਿਖਾਉਨੇ ਆ ਵੀ ਕਿਵੇਂ ਦਾ ਹੋਇਆ ਬਣਦਾ ਨਾ ਰੋਟੀ ਦਾ ਵੈਸੇ ਮੈਂ ਜਵਾਲ ਵਾਲੀਆਂ ਖਾਣਾ ਨਹੀਂ ਹੁੰਦਾ ਪਰ ਮੈਨੂੰ ਇਹਨਾਂ ਨੇ ਆ ਵਾਲੀਆਂ ਰੋਟੀਆਂ ਖਾਣ ਲਾਤਾ ਤੇ ਮੈਂ ਸਿੰਪਲ ਨਹੀਂ ਖਾਣਾ ਹੈਗਾ ਅੱਜ ਦਾ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਮੈਂ ਕਣਕ ਦੀ ਰੋਟੀ ਖਾਣਾ ਸਾਗ ਨਾਲ ਤੇ ਮੈਂ ਇਹ ਨਹੀਂ ਇਹ ਮੈਂ ਸਿਰਫ ਇਦਾਂ ਹੀ ਖਾਣਾ ਵਾ ਜਦੋਂ ਇਹ ਵਾਲੀਆਂ ਰੋਟੀਆਂ ਲਉਂਦੇ ਆ ਹਾਂਜੀ ਸਵਾਦ ਲੱਧੀਆ ਵਾ ਅੱਗੇ ਮੈਂ ਆਲੂ ਵਾਲੇ ਲਾਈ ਪਿਛਲੀ ਵਾਰ ਦਸੀ ਮੱਕੀ ਦੀ ਰੋਟੀ ਇਹਦੇ ਵਿੱਚ ਤੁਸੀਂ ਜੋ ਮਰਜੀ ਪਾ ਸਕਦੇ ਮੂਲੀ ਵੀ ਪਾ ਸਕਦੇ ਸਾਡਾ ਤਾਂ ਮੂਲੀ ਹੈ ਨਹੀਂ ਮੈਂ ਨਹੀਂ ਪਾਈ ਤੇ ਮੂਲੀ ਨਾਲ ਹੀ ਰੋਟੀ ਬਹੁਤ ਵਧੀਆ ਲੱਦੀ ਆਲੂਆਂ ਨਾਲ ਵੀ ਬੜੀਆਂ ਆਉਂਦੇ ਆਲੂ ਵਾਲੀ ਬੜੀ ਸਵਾਦ ਬਣੀ ਹਾਂ ਆ ਉਹ ਮੈਂ ਕੱਲੇ ਆਲੂ ਪਾਏ ਸੀ ਨਾ ਵਿੱਚ ਧਨੀਆ ਵਗੈਰਾ ਪਾਇਆ ਸੀਗਾ ਤੇ ਅੱਜ ਮੈਂ ਮੈਥੇ ਪਾ ਲਈਆ ਤੇ ਗੋਭੀ ਪਾ ਲਈਆ ਤੇ ਇਹ ਵੀ ਵੋਹ ਵਧੀਆ ਟੇਂਟੀ ਲੱਤਣੀਆਂ ਤੇ ਹੁਣ ਵੇਖਦੇ ਆਂ ਜੀ ਰੋਟੀ ਬਣ ਗਈ ਆ ਕਿ ਨਹੀਂ ਲੈ ਇੱਕ ਪਸਾ ਹੋ ਗਿਆ ਇੱਕ ਪਸਾ ਹੋ ਗਿਆ ਇੱਥੇ ਕਨਾਂ ਦੇ ਨਾਲ ਦਾ ਸੋਰੇ ਕਿ ਨਾ ਵੀ ਲੱਗਦਾ ਤੇ ਨਾ ਸੋਨਾ ਕਲਰ ਆਇਆ ਨਾ ਇਹਦਾ ਹਲਕਾ ਬਰਾਊਨ ਜਿਆ ਹਨਾ ਹਾਂ ਸੋਨਾ ਆ ਗਿਆ ਵਧੀਆ ਆ ਗਿਆ ਤੇ ਉਹਨਾਂ ਚਲ ਅਸੀਂ ਆ ਪੇੜਾ ਕਰ ਲਈਏ ਹੁਣ ਤੇ ਤਿਆਰ ਕਰ ਲਓ ਮੰਮੀ ਇਹ ਕੇ ਆ ਕੇ ਜਿਹੜੀਆਂ ਜਵਾਰ ਦੀਆਂ ਰੋਟੀਆਂ ਨਾ ਇਹ ਵਾਲੀਆਂ ਇਹ ਬਣਦੀਆਂ ਲੇਟ ਵਾ ਹਨਾ ਲੇਟ ਜੇ ਤਵਾ ਤਪਿਆ ਹੋਵੇ ਨਾ ਮੈਂ ਟਮਾਟਰ ਲਾ ਦੇ ਗਏ ਲੀਆ ਦੋ ਤਵੇ ਹੁਣ ਫੇਰ ਗੱਲ ਬਣਦੀ ਉਹ ਹਨਾ ਪਰੋਂ ਨੇ ਆਏ ਹੋਣਾ ਫੇਰ ਓ ਖਾਈ ਐਨਾਂ ਵਾਸਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਵੇ ਲੋ ਮੰਮੀ ਪਹਿਲਾਂ ਲਾ ਦਿੰਦੇ ਆ ਉਹ ਹਨਾ ਹਾਂ ਸ਼ੁਰੂ ਕਰ ਦਿੰਦੇ ਪਹਿਲਾਂ ਲੋਣੀਆਂ ਕਿਉਂਕਿ ਇਹ ਓਖੀਆਂ ਬਣਦੀਆਂ ਨਾ ਉਹਨਾਂ ਕੋਲ ਵੱਡੀ ਦੋ ਹੁੰਦੀ ਹੈ ਨਾ ਉਹ ਪੂਰੀ ਭਰ ਲੈਂਦੇ ਆ ਤੇ ਜਦ ਰੋਟੀ ਖਾਣ ਲੱਗਦੇ ਆ ਨਾ ਉਹ ਫੇਰ ਗਰਮ ਕਰਨ ਦੇ ਹੀ ਜਾਂਦੇ ਆ ਨਾ ਐਦਾਂ ਹੁੰਦਾ ਇੱਧਰ ਮੈਂ ਪਲੇਟ ਰੱਖ ਲਈ ਆ ਹੈ ਤੇ ਹੁਣ ਰੋਟੀ ਆਉਂਦੀ ਆ ਫੇਰ ਟੇਸਟ ਤੁਹਾਨੂੰ ਕਰਾਉਣੇ ਆ ਤੇ ਫੇਰ ਤੁਹਾਨੂੰ ਟੇਸਟ ਜਿਹੜਾ ਦਿਖਾਉਣੀ ਨਹੀਂ ਤੇ ਨਾਲ ਹਨਾ ਲੇ ਇਧਰ ਮੰਮੀ ਜੀ ਨੇ ਦਹੀਂ ਵੀ ਕਰ ਲਈ ਰੈਡੀ ਇੰਨੇ ਦੁੱਧ ਪਾਇਆ ਵਾ ਥੋੜਾ ਜਿਹਾ ਪਾਇਆ ਪਾਲੋ ਨਾ ਖੱਟਾ ਹੀ ਨਾ ਹੋਵੇ ਪਰ ਪਾਵਾ ਥੋੜੇ ਸੰਘਣਾ ਜਿਹਾ ਰੋਟੀ ਵੀ ਧਿਆਨ ਮਾਰ ਲਿਓ ਮੰਮੀ ਸਾਡ ਨਾ ਜਾਏ ਨਹੀਂ ਉਧਰੋਂ ਪਾਸਾ ਕੱਚਾ ਜੇ ਅੱਛਾ ਜਦੋਂ ਹੀ ਖੱਟਾ ਹੋਵੇ ਤੇ ਦੁੱਧ ਪਾਲੀਦਾ ਹੈ ਹਾਂ ਮੈਂ ਡਬਲ ਹੋ ਜਾਂਦਾ ਤੇ ਡੁਗਾਲੇ ਮਿੱਠਾ ਹੋ ਜਾਂਦਾ ਹਾਂ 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 ਜੀ ਚਲੋ ਜੀ ਦਹੀਂ ਹੋ ਗਿਆ ਰੈਡੀ ਤੇ ਦਹੀਂ ਰੱਖ ਲੈ ਇਧਰ ਸਾਈਡ ਤੇ ਤੇ ਆਹ ਰੋਟੀ ਹੁਣ ਹੁੰਦੀ ਆ ਫੇ ਤੁਹਾਨੂੰ ਦੱਸਦੇ ਆ ਠੀਕ ਆ ਬਾਕੀ ਸਾਰੇ ਜਾਨੇ ਜਰੂਰ ਕਮੈਂਟ ਕਰਕੇ ਵੀ ਦੱਸਿਓ ਕਿ ਕੌਣ ਕੌਣ ਇਸ ਤਰ੍ਹਾਂ ਟਰਾਈ ਕੀਤੀ ਆ ਕਿੰਨਾ ਕਿੰਨਾ ਨੇ ਹਨਾ ਤੇ ਜੇ ਨਹੀਂ ਕੀਤੀ ਤੇ ਇਦਾਂ ਟਰਾਈ ਕਰਿਓ ਕਿਉਂਕਿ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਵੇ ਵਾਲੀਆਂ ਰੋਟੀਆਂ ਤੇ ਲਓ ਜੀ ਇੱਕ ਵਾਰੀ ਤੁਹਾਨੂੰ ਨੇੜਿਓਂ ਖਾ ਦਿੰਨੇ ਆ ਹੈ ਇਸ ਤਰੀਕੇ ਦੇ ਨਾਲ ਰੋਟੀ ਨੂੰ ਵੇਲਣਾ ਵੇਲਣਾ ਜਾਂਦੀ ਨਾ ਚੁੰਡਣਾ ਚੁੰਡਣਾ ਇਹ ਦਾ ਇਦਾਂ ਕਰਕੇ ਹੋਲੀ-ਹੋਲੀ ਹੱਥ ਨਾਲ ਹਾਂ ਅਜੇ ਇਹ ਵਾਲੀ ਮੈਂ ਲਗਾਤਾ ਨੂੰ ਕੀ ਲੱਗਣੀ ਜਿਨ੍ਹਾਂ ਨੇ ਨਹੀਂ ਲਾਈਆਂ ਤੇ ਇਹ ਤੁਸੀਂ ਦੂਸਰੀ ਜਿਹੜੀ ਆ ਟਰਾਈ ਕਰਿਓ ਇਹ ਜਿਹੜੀ ਵੇਲਣ ਉਹਦੇ ਉੱਤੇ ਲਫਾਫੇ ਦੇ ਉੱਤੇ ਹੈ ਨਾ ਹਾਂ ਲਫਾਫੇ ਦੇ ਉੱਤੇ ਟਰਾਈ ਕਰਿਓ ਜਰੂਰ ਤੇ ਤੇ ਚਾਕਲੇਟ ਰੱਖੇ ਨਾ ਤੇ ਭਾਵੇਂ ਵੇਲਣੇ ਆ ਥੋੜਾ ਥੋੜਾ ਧੱਕ ਰਿਜਾਉਣਾ ਤੇ ਉਹ ਵੀ ਵਧੀਆ ਲੱਦੀ ਤੇ ਆਨੇ ਪਤਲੀ ਲੱਗਦੀ ਰੋਟੀ ਹਾਂ ਜਦੋਂ ਕਰੜ ਜਾਣਾ ਫਿਰ ਰੜੀ ਰੋਟੀ ਜਿਹੜੀ ਬਹੁਤ ਸਵਾਦ ਲੱਗਦੀ ਹੈ ਤੇ ਸਿੱਪੀ ਦੇ ਨਾਲ ਇਦਾਂ ਇਦਾਂ ਘਸਰ ਲਾਂਗੇ ਚਲੋ ਜੀ ਰੋਟੀ ਤਾਂ ਪੂਰੀ ਰੜ ਗਈ ਆ ਇੱਕ ਵਾਰੀ ਹੈ ਮਮੀ ਹਾਂ ਹਨਾ ਤੇ ਰੱਖਿਆ ਰੱਖੋ ਘਰ ਦੇ ਵਿੱਚ ਤੇ ਇਦਾਂ ਹੀ ਪਾਉਣਾ ਇੱਥੇ ਨਹੀਂ ਪਾਉਣਾ ਹੁਣ ਠੀਕ ਆ ਤੇ ਦਾ ਕਰੀਦਾ ਇਹ ਇੱਥੇ ਇਦਾਂ ਹੀ ਪਾ ਦਮਾ ਠੀਕ ਆ ਚਲੋ ਜੀ ਠੀਕ ਆ ਜੀ ਪਲੇਟ ਕਰੀਏ ਅੱਗੇ ਤੇ ਮੰਮੀ ਜੀ ਰੱਖਣਾ ਰੋਟੀ ਤੇ ਅਹੀਂ ਫਿਰ ਖਾਈਏ ਕਿਉਂਕਿ ਰੋਟੀ ਦਾ ਕਦਰ ਬਹੁਤ ਵਧੀਆ ਆ ਹੈ ਨਾ ਹਾਂਜੀ ਕਮੈਂਟ ਕਰਕੇ ਦੱਸੋ ਫਿਰ ਗਰਮਾ ਗਰਮ ਗਰਮਾ ਗਰਮਾ ਮੱਕੀ ਦੀਆਂ ਰੋਟੀਆਂ ਵਿੱਚ ਪਾ ਕੇ ਦੂਜੀ ਰੋਟੀ ਪਾਤੀ ਆ ਹੂੰ ਤੇ ਚੱਲੋ ਜੀ ਇੱਧਰ ਤੋਂ ਦੋਨੋਂ ਤੁਜੀ ਪਾ ਗਿਆ ਹੈ ਫਿਰ ਮੈਂ ਕਰਾਂ ਟੇਸਟ ਤੇ ਇੱਧਰ ਆਪਾਂ ਰੋਟੀ ਭਲੇਣ ਦੇ ਵਿੱਚ ਪਵਾ ਲਈ ਆ ਤੇ ਹੁਣ ਤੁਹਾਨੂੰ ਇਹਦਾ ਟੇਸਟ ਦੱਸਦੇ ਆ ਬਾਕੀ ਇਹ ਆ ਕਿ ਸਵੇਰੇ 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 ਸਵੇਰ ਦਾ ਵੇਲਾ ਵਾ ਤੇ ਮੈਂ ਵੀ ਜਾਣਾ ਵਾ ਕੰਮ ਦੇਤੇ ਕਬਲ ਭਾਰੀ ਹੋਣਾ ਕੋ ਤੇ ਮੰਮੀ ਜੀ ਕਹਿੰਦੇ ਨਾਲ ਨਾਲ ਬਲੋਗ ਬਣਾਣੀ ਹੈ ਤੇ ਨਾਲ ਰੋਟੀਆਂ ਨਾਲ ਲਈ ਹੈ ਹਨਾ ਇਸ ਕਰਕੇ ਇਹਨਾਂ ਨੇ ਪਹਿਲਾਂ ਮੈਨੂੰ ਦਿੱਤੀ ਆ ਹੁਣ ਤੇ ਮੈਂ ਟੈਸਟ ਕਰਕੇ ਤੁਹਾਨੂੰ ਦੱਸਦਾ ਵਾਂ ਠੀਕ ਆ ਕਿਦਾਂ ਦੀਆਂ ਬਣੀਆਂ ਵਾ ਨੂੰ ਮੈਂ ਸਾਰਾ ਕੁਝ ਦੱਸ ਕੇ ਦਵਾਂ ਠੀਕ ਆ ਮੈਂ ਸਾਰਾ ਕੁਝ ਦੱਸੂਗਾ ਸਾਰਾ ਕੁਝ ਦੱਸੂਗਾ ਕਿ ਲੋ ਪਤਾ ਜੇ ਲੱਗ ਲੈੰਦੋ ਕਰਾਮਣ ਦੁੱਜੀ ਬੁਕੀਨੋ ਕਹਾ ਲੱਗਦਾ ਅਸਲ ਚ ਹੈ ਨਾ ਚੜਾ ਦੋ ਕਿੰਨੀ ਕ੍ਰਿਸਪੀ ਹੋਈ ਹੈ ਨਾ ਹੂੰ ਜੇ ਜਿਹੜੀਆਂ ਸਿੰਪਲ ਰੋਟੀਆਂ ਹੁੰਦੀਆਂ ਨੇ ਜਵਾਦੀਆਂ ਮੈਂ ਤਾਂ ਉਹਨਾਂ ਦੱਦਾਂ ਦੱਸਿਆ ਮੈਂ ਨਹੀਂ ਖਾਣਾ ਉਹ ਤੇ ਉਹਨਾਂ ਨਾਲੋਂ ਜ਼ਿਆਦਾ ਟੇਸਟੀ ਆ ਤੇ ਟੇਸਟੀ ਤੇ ਆਪੇ ਪੰਨੀ ਆ ਨੀ ਨਾ ਗੋਜਾ ਪਾਇਆ ਵਿੱਚ ਪਾਇਆ ਵੇਖੋ ਮਮੀ ਜੀ ਨੇ ਕੀ ਬੋ ਜਾ ਹੈ ਨਾ ਹੂੰ ਤੇ ਸੱਚੀ ਮਮੀ ਬਹੁਤ ਹੀ ਅਰੇਸਟੀ ਨਾਲੇ ਇਹਦੇ ਨਾਲ ਇੱਕ ਚੀਜ਼ ਹੋਰ ਹੋਈ ਆ ਹੂੰ ਉਹਦੇ ਵਿੱਚ ਦਾਲਾ ਮਿਕਸਪ ਹਟਾ ਹਟਾ ਜਾਂਦਾ ਵਾ ਸਿੰਪਲ ਚ ਤੇ ਇਹਦੇ ਵਿੱਚ ਹੁਣ ਹਨਾ ਸਮਾਨ ਗਿਨਾ ਪਿਆ ਵਾ ਗੋਪੀ ਮੇਦੀ ਮਿਰਚ ਮਸਾਲੇ ਹਨਾ ਤੇ ਉਹਦੇ ਕਰਕੇ ਬਹੁਤ ਜਿਆਦਾ ਟੇਸਟੀ ਹੈ ਇਦਾਂ ਇਹਨੂੰ ਚਾਹਣਾ ਵੀ ਖਾਓ ਤੇ ਬੜੀ ਹਨਾ ਸੁਆਦ ਲੱਗਦੀ ਫਿਰ ਉਦਾਂ ਇੱਕ ਗੱਲ ਹੋਰ ਵਾ ਉਦਾਂ ਤੇ ਜਿਤahari ਚੀਜ਼ਾਂ ਖਾਦੀਆਂ ਜਾਂਦੀਆਂ ਇਦਾਂ ਰੋਟੀ ਚ ਪਾ ਲਈ ਜਾਂਦੇ ਉਹ ਵੀ ਖਾਦੀਆਂ ਜਾਂਦੀਆਂ ਨਾਲ ਹਨਾ ਹਾਂ ਇਹ ਵੀ ਗੱਲ ਹੈ ਬਾਕੀ ਆ ਸੱਚੀ ਬਹੁਤ ਜਿਆਦਾ ਟੇਸਟੀ ਬਣੀਆਂ ਤੁਸੀ ਹੁਣ ਜਰੂਰ ਆਪਣੇ ਘਰੇ ਬਣਾ ਕੇ ਵੇਖਣੀ ਆ ਠੀਕ ਆ ਤੇ ਫਿਰ ਸਾਨੂੰ ਕਮੈਂਟ ਕਰਿਓ ਉਸੇ ਲੋਗ ਦੇ ਥੱਲੇ ਜੇ ਤੁਸੀਂ ਬਣਾਉਂਗੇ ਤੇ ਜਿਨ੍ਹਾਂ ਨੇ ਬਣਾਈਆਂ ਉਹ ਕਮੈਂਟ ਕਰਕੇ ਜਰੂਰ ਦੱਸਿਓ ਹੋਰ ਕੀ ਕੀ ਪਾਉਂਦੇ ਹੁੰਦੇ ਆ ਵਿੱਚ ਠੀਕ ਆ ਤੇ ਹੁਣ ਅਮਨ ਵੀ ਖਲੋਤੀ ਆ ਹੁਣ ਉਹ ਨੂੰ ਨਹੀਂ ਲੱਗਣ ਰਿਹਾ ਵੀ ਮੈਂ ਹੁਣ ਖਾਵਾਂ ਉਹਦੇ ਨੂੰ ਮੂੰਹ 'ਚ ਪਾਣੀ ਆਉਂਦਿਆ ਤੇ ਇਦਾਂ ਕਰੀ ਅਮਨ ਨੇ ਵੀ ਟੈਸਟing ਖਾ ਲਈ ਨਹੀਂ ਮੈਂ ਚਾਹ ਬਣਾਉਣੀ ਉਹਦੇ ਨਾਲ ਖਾਣੀ ਹਮਮ ਅਮਨ ਆਪਣੇ ਕੋਲ ਵਰਮੈਂਟ ਦੇ ਸਾਹਮਣੇ ਚੱਲਣ ਦੀ ਆ ਨਾ ਹਮਮ ਅਮਨ ਨੇ ਗੈਰਾਂ ਨਾਲ ਚਾਹ ਪੀਣੀ ਨਾਲ ਹਮਮ ਤੇ ਆਉਣ ਤੋਂ ਹੌਣ ਤੋਂ ਮੰਮੀ ਜੀ ਹੁਣ ਤੇ ਸੱਚੀ ਟੇਸਟੀ ਨਹੀਂ ਲੱਗਣੀਆਂ ਨਾ ਆ ਵੇਖੋ ਇਹ ਹੁਣ ਤੁਹਾਡੇ ਵੇਖ ਕੇ ਤੁਹਾਡੇ ਮੂੰਹ 'ਚ ਪਾਣੀ ਆਇਆ ਹੋਊਗਾ ਜ਼ਰੂਰ ਹਨਾ ਚਲੋ ਠੀਕ ਆ ਜੀ ਫਿਰ ਹੁਣ ਮੈਂ ਰੋਟੀ ਖਾ ਲਵਾਂ ਤੇ ਫਿਰ ਮੈਂ ਜਾਣਾ ਵਾਂ ਕਵਲ ਭਾਜੀ ਘਰੇ ਟਾਈਮ ਹੋ ਗਿਆ ਮੇਰਾ ਹਨਾ ਤੇ ਲੇਟ ਨਹੀਂ ਹੋਣਾ ਤੇ ਤੁਸੀਂ ਜ਼ਰੂਰ ਟਰਾਈ ਕਰਿਓ ਇਹ ਵਾਲੀਆਂ ਰੋਟੀਆਂ ਨੂੰ ਲਾ ਕੇ ਫਿਰ ਸਾਨੂੰ ਕਮੈਂਟ ਕਰਿਓ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਨੈਕਸਟ ਵਲੋਗ ਦੇ ਵਿੱਚ ਹਨਾ ਤੇ ਬਾਏ ਬਾਏ ਜੀ ਸਾਰਿਆਂ ਨੂੰ